ਸਤਿ ਸ਼੍ਰੀ ਅਕਾਲ ਜੀ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਅੱਜ ਅਸੀਂ ਇੱਕ ਬੇਹੱਦ ਅਹਿਮ ਮਸਲੇ ਤੇ ਚਰਚਾ ਕਰਨ ਜਾ ਰਹੇ ਹਾਂ, ਜਿਸ ਮੁੱਦੇ ਤੇ ਲੋਕ ਗੱਲ ਕਰਨ ਤੋਂ ਕਤਰਾਉਂਦੇ ਨੇ, ਮਾਹਵਾਰੀ। ਜੀ ਹਾਂ, ਮਾਹਵਾਰੀ ਕਈ ਸੱਭਿਆਚਾਰਾਂ ਵਿੱਚ ਇੱਕ ਵਰਜਿਤ ਵਿਸ਼ਾ ਬਣਿਆ ਹੋਇਆ ਹੈ। ਮੁੱਖ ਤੌਰ ਤੇ ਲੰਮੇ ਸਮੇਂ ਤੋਂ ਚੱਲੇ ਆ ਰਹੇ ਸੱਭਿਆਚਾਰਕ ਵਿਸ਼ਵਾਸਾਂ, ਨਾਕਾਫੀ ਖੁੱਲੇ ਸੰਚਾਰ ਤੇ ਲਿੰਗ ਅਸਮਾਨਤਾ ਦੇ ਕਾਰਨ। ਇਸ ਦੇ ਨਤੀਜੇ ਵਜੋਂ ਸ਼ਰਮ ਤੇ ਮਾਹਵਾਰੀ ਸਿਹਤ ਬਾਰੇ ਜ਼ਰੂਰੀ ਸਰੋਤਾਂ ਤੇ ਸਿੱਖਿਆ ਤੱਕ ਸੀਮਤ ਪਹੁੰਚ ਦੀਆਂ ਭਾਵਨਾਵਾਂ ਪੈਦਾ ਹੁੰਦੀਆਂ ਹਨ। ਤੇ ਅੱਜ ਇਸ ਖਾਸ ਮੁੱਦੇ ਤੇ ਚਰਚਾ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਹਨ ਹਰਸ਼ਿੰਦਰ ਕੌਰ ਜੀ, ਇਹ ਮਾਹਿਰ ਨੇ ਇਸ ਮੁੱਦੇ ਦੇ। ਹਰਸ਼ਿੰਦਰ ਕੌਰ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਨੀਲਮ ਜੀ, ਤੁਹਾਡੇ ਰਾਹੀਂ ਜਿੰਨੇ ਵੀ ਸੁਣ ਵੇਖ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਹਰਸ਼ਿੰਦਰ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਕਈ ਖੇਤਰਾਂ ਵਿੱਚ ਵਿਕਾਸ ਕਰ ਚੁੱਕੇ ਭਾਰਤ ਵਿੱਚ ਮਾਹਵਾਰੀ ਹੁਣ ਤੱਕ ਵਰਜਿਤ ਵਿਸ਼ਾ ਕਿਉਂ ਹੈ? ਕੀ ਰੀਜ਼ਨਸ ਲੱਗਦੇ ਆ ਤੁਹਾਨੂੰ? ਕਿਸ ਤਰ੍ਹਾਂ ਦੀ ਸੁਸਾਇਟੀ ਹੈ ਭਾਰਤ ਵਿੱਚ ਜੋ ਕੋਈ ਗੱਲ ਕਰਨਾ ਇਸ ਬਾਰੇ ਜ਼ਰੂਰੀ ਨਹੀਂ ਸਮਝਦਾ?
ਦੇਖੋ, ਔਰਤ ਨੂੰ ਹਮੇਸ਼ਾ ਹੀ ਦੂਸਰੇ ਦਰਜੇ ਦਾ ਇੱਕ ਇਨਸਾਨ ਗਿਣਿਆ ਗਿਆ। ਇਸੇ ਕਾਰਨ ਉਹਦੇ ਨਾਲ ਜੁੜੀ ਕਿਸੇ ਵੀ ਕੁਦਰਤੀ ਜੋ ਹੋਣਾ ਹੁੰਦਾ ਸੁਭਾਅ, ਉਹਦੇ ਅਨੁਸਾਰ ਵੀ ਉਹਨੂੰ ਨੀਵਾਂ ਦਿਖਾਉਣ ਲਈ ਇਸ ਨੂੰ ਇੱਕ ਮਾਹਵਾਰੀ ਨੂੰ ਇੱਕ ਮੁੱਦਾ ਬਣਾ ਕੇ ਨਾ ਉਹਨੂੰ ਅੱਜ ਦੇ ਦਿਨ ਵੀ ਬਹੁਤ ਘਰ ਨੇ ਜਿੱਥੇ ਉਹਨੂੰ ਰਸੋਈ ਵਿੱਚ ਵੜਨ ਦੀ ਮਨਾਹੀ ਹੈ, ਜਿੱਥੇ ਕਈ ਵਾਰ ਤਾਂ ਉਹਨੂੰ ਕੁਝ ਪਿੰਡਾਂ ਵਿੱਚ ਤਾਂ ਉਹਨੂੰ ਬਾਹਰ ਪਿਛਵਾੜੇ ਵਿੱਚ ਵੱਖ ਰੱਖ ਦਿੱਤਾ ਜਾਂਦਾ, ਜਾਂ ਕੁਝ ਥਾਵਾਂ ਤੇ ਅੱਜ ਵੀ ਖਬਰਾਂ ਛਪਦੀਆਂ ਨੇ ਕਿ ਪਿੰਡ ਤੋਂ ਹੀ ਬਾਹਰ ਇੱਕ ਥਾਂ ਬਣਾਈ ਹੋਈ ਹੈ ਜਿੱਥੇ ਉੱਥੇ ਰੱਖ ਆਉਂਦੇ ਨੇ। ਉਸੇ ਤਰ੍ਹਾਂ ਧਾਰਮਿਕ ਥਾਵਾਂ ਤੇ ਜਾਣਾ ਜਾਂ ਧਾਰਮਿਕ ਥਾਵਾਂ ਦੇ ਅੰਦਰ ਕਿਤੇ ਜਿੱਥੇ ਉਹਨਾਂ ਨੇ ਈਵਨ ਕਿਚਨਸ ਦੇ ਵਿੱਚ ਰੋਟੀ ਬਣਾਉਣ ਵਾਲਾ ਸਾਰਿਆਂ ਹੀ ਕੰਮਾਂ 'ਚ ਸਖਤ ਇਸ ਦੇ ਉੱਤੇ ਰੋਕ ਲਾਈ ਗਈ, ਸਿਰਫ ਉਸ ਔਰਤ ਨੂੰ ਇੱਕ ਪੱਧਰ ਨੀਵਾਂ ਦਿਖਾਉਣ ਦੇ ਸਦਕਾ। ਜੇ ਨਹੀਂ ਤਾਂ ਤੁਹਾਨੂੰ ਵੀ ਪਤਾ ਹੈ ਕਿ ਜੇ ਔਰਤ ਮਾਹਵਾਰੀ ਨਾ ਉਸਨੂੰ ਆਉਂਦੀ ਹੋਏ, ਮਾਂ ਬਣ ਹੀ ਨਹੀਂ ਸਕਦੀ ਤੇ ਇਸ ਦੁਨੀਆ ਦੀ ਸਿਰਜਣਾ ਹੀ ਖਤਮ ਹੋ ਜਾਂਦੀ, ਕਿਉਂਕਿ ਅਗਾਂਹ ਕੋਈ ਜੰਮਣਾ ਹੀ ਨਹੀਂ ਸੀ। ਸੋ ਇਹ ਤਾਂ ਇੱਕ ਕੁਦਰਤੀ ਵਰਤਾਰਾ ਹੈ ਜਿਸ ਨੂੰ ਜਾਨਵਰਾਂ ਵਿੱਚ ਵੀ ਦੇਖਿਆ ਜਾ ਸਕਦਾ ਹੈ, ਪਰ ਗੱਲ ਸਿਰਫ ਇੱਥੇ ਮੁੱਕਦੀ ਹੈ ਕਿ ਅਸੀਂ ਔਰਤ ਨੂੰ ਉਸ ਬਰਾਬਰੀ ਦੇ ਹੱਕਦਾਰ ਸਮਝਦੇ ਹੀ ਨਹੀਂ।
ਹਰਸ਼ਿੰਦਰ ਜੀ, ਜਦੋਂ ਸਬਰੀਮਾਲਾ ਮੰਦਰ ਦਾ ਨਤੀਜਾ ਆਇਆ ਸੀ, ਸੁਪਰੀਮ ਕੋਰਟ ਨੇ ਸਬਰੀਮਾਲਾ ਮੰਦਰ ਦਾ ਫੈਸਲਾ ਦਿੱਤਾ, ਤਾਂ ਉਸ ਤੋਂ ਬਾਅਦ ਸਮਾਜ ਦੇ ਕਈ ਅਨਸਰ ਅੱਗੇ ਆਏ ਔਰਤਾਂ ਨੂੰ ਰੋਕਣ ਲਈ ਕਿ ਤੁਸੀਂ ਮੰਦਰ ਨਹੀਂ ਜਾ ਸਕਦੀਆਂ। ਸਮਾਜ ਵਿੱਚ ਜੋ ਮਿਥਸ ਬਣੀਆਂ ਹੋਈਆਂ ਨੇ, ਲੋਕ ਉਹੀ ਫੋਲੋ ਕਰਦੇ ਨੇ, ਜਿਸ ਕਾਰਨ ਕਈ ਮਹਿਲਾਵਾਂ ਦੀ ਮਾਨਸਿਕ ਸਥਿਤੀ ਤੇ ਵੀ ਅਸਰ ਪੈਂਦਾ ਹੈ। ਹਾਲ ਹੀ ਵਿੱਚ ਇੱਕ ਮਾਮਲਾ ਆਇਆ ਸੀ ਉੱਤਰ ਪ੍ਰਦੇਸ਼ ਤੋਂ, ਜਿੱਥੇ ਇੱਕ ਮਹਿਲਾ ਨੇ ਇਸ ਲਈ ਜਾਨ ਦੇ ਦਿੱਤੀ ਕਿਉਂਕਿ ਉਹ ਨਰਾਤਿਆਂ ਮੌਕੇ ਵਰਤ ਨਹੀਂ ਰੱਖ ਸਕੀ। ਪਹਿਲੇ ਦਿਨ ਜਦੋਂ ਉਸਨੇ ਵਰਤ ਰੱਖਣਾ ਸੀ, ਉਸ ਦਿਨ ਉਸਨੂੰ ਪੀਰੀਅਡਸ ਆ ਗਏ ਤੇ ਉਹ ਵਰਤ ਨਹੀਂ ਰੱਖ ਸਕੀ। ਕਿਵੇਂ ਦੀ ਮਾਨਸਿਕਤਾ ਹੋ ਜਾਂਦੀ ਹੈ, ਕਿਵੇਂ ਇਹ ਮਾਨਸਿਕਤਾ ਸਟਰੋਂਗ ਹੋ ਸਕਦੀ ਹੈ?
ਦੇਖੋ, ਇਹ ਇਨਫੀਰੀਓਰਿਟੀ ਕੰਪਲੈਕਸ ਹੁੰਦਾ ਹੈ ਸਾਡੇ ਕੁਝ ਕੁ, ਮੈਂ ਕੁਝ ਕੁ ਗੱਲਾਂ ਦੀ ਕਰ ਰਿਹਾ ਕਿ ਕੁਝ ਕੁ ਮੇਲ ਜੋ ਸਾਡੇ ਕਾਊਂਟਰ ਪਾਰਟਸ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਇਹਨੂੰ ਕਿਸੇ ਹੀ ਥਾਂ ਤੇ ਇਹਨੂੰ ਅਗਾਂਹ ਆਉਣ ਦਿੱਤਾ ਤਾਂ ਹੋ ਸਕਦਾ ਹੈ ਸਾਡੇ ਤੋਂ ਜ਼ਿਆਦਾ ਵਧੀਆ ਤਰੀਕੇ ਉਸ ਥਾਂ ਤੇ ਵਰਤਾਰਾ ਕਰ ਸਕੇ। ਸੋ ਉਹ ਸਿਲੈਕਟਿਵ ਜੋ ਪਹੁੰਚ ਜਾਂਦੇ ਨੇ ਉੱਤੇ, ਭਾਵੇਂ ਉਹ ਧਾਰਮਿਕ ਪੱਖੋਂ ਹੋਣ ਜਾਂ ਪੋਲੀਟੀਕਲ ਪੱਖੋਂ ਹੋਣ, ਇਹ ਵਰਤਾਰਾ ਚੁਫੇਰੇ ਆਮ ਹੈ। ਤੁਸੀਂ ਭਾਵੇਂ ਕਿਸੇ ਹੋਰ ਖਿੱਤੇ ਵਿੱਚ ਵੀ ਝਾਤ ਮਾਰੋਗੇ ਤਾਂ ਔਰਤ ਨੂੰ ਨਿੰਦਣਾ ਜਾਂ ਉਹਨੂੰ ਇਸ ਵਿਸ਼ੇ ਦੇ ਆਧਾਰ ਉੱਤੇ ਪਿਛਾਂਹ ਰੱਖਣਾ ਇਹ ਆਮ ਵਰਤਾਰਾ ਬਣ ਚੁੱਕਿਆ ਹੋਇਆ। ਪਰ ਕਿਉਂਕਿ ਸਿਰਫ ਸਾਡੇ ਹੀ ਮੁਲਕ ਵਿੱਚ ਇਹ ਬਹੁਤ ਜ਼ਿਆਦਾ, ਹੋਰ ਵਿਕਸਿਤ ਮੁਲਕਾਂ ਵਿੱਚ ਇਹ ਨਹੀਂ ਹੈ, ਤਾਂ ਮਤਲਬ ਇਹ ਹੋਇਆ ਕਿ ਤੁਸੀਂ ਭਾਵੇਂ ਖੇਡਾਂ ਦੇ ਮੈਦਾਨ ਵਿੱਚ ਦੇਖੋਗੇ ਉੱਥੇ ਵੀ, ਭਾਵੇਂ ਤੁਸੀਂ ਬਿਜ਼ਨਸ ਵੂਮਨ 'ਚ ਦੇਖੋਗੇ ਉਹਨਾਂ ਵਿੱਚ ਵੀ, ਇਹ ਸਾਰਿਆਂ ਥਾਵਾਂ ਤੇ, ਈਵਨ ਆਰਮੀ ਵਿੱਚ, ਜਿਹੜੀਆਂ ਵੀ ਥਾਵਾਂ ਤੇ ਤੁਸੀਂ ਦੇਖੋਗੇ, ਇਸ ਨੂੰ ਇੱਕ ਹਊਆ ਬਣਾ ਕੇ ਔਰਤ ਨੂੰ ਨੀਵਾਂ ਦਿਖਾ ਕੇ ਉਹਨੂੰ ਇਹ ਕਹਿਣਾ ਤੂੰ ਕਮਜ਼ੋਰ ਹੈ, ਤੂੰ ਇਹਨਾਂ ਦਿਨਾਂ ਕਰਕੇ ਸਾਡੇ ਇਸ ਤਰ੍ਹਾਂ ਦੇ ਖਿੱਤੇ ਵਿੱਚ ਨਹੀਂ ਵਧੀਆ ਪਰਫਾਰਮ ਕਰ ਸਕਦੀ। ਸੋ ਜੇ ਭਾਵੇਂ ਉਹ ਧਾਰਮਿਕ ਹੋਵੇ, ਭਾਵੇਂ ਉਹ ਪੋਲੀਟੀਕਲ ਪ੍ਰੈਸ਼ਰ ਹੋਵੇ, ਸਾਰੇ ਪਾਸਿਓਂ ਹੀ ਅਲਟੀਮੇਟ ਇਹੋ ਨਿਕਲਦਾ ਜੇ ਕਿ ਉਹਨੂੰ ਮਾਨਸਿਕ ਪੱਖੋਂ ਕਮਜ਼ੋਰ ਕਰ ਦਿੱਤਾ ਜਾਏ, ਕਿਉਂਕਿ ਫਿਜ਼ੀਕਲੀ ਔਰਤ ਨੇ ਦਿਖਾ ਦਿੱਤਾ ਕਿ ਬਰਾਬਰ ਦੀ ਤਾਕਤ ਉਹ ਰੱਖ ਸਕਦੀ ਹੈ, ਪਰ ਮਾਨਸਿਕ ਪੱਖੋਂ ਨਿਤਾਣਾਪਣ ਜਦੋਂ ਹੋਵੇ ਉਹ ਇਹ ਸੌਖਾ ਹੋ ਜਾਂਦਾ ਉਹਦੇ ਵੱਲ ਇਸ਼ਾਰਾ ਕਰਕੇ ਕਿ ਇਹ ਦਿਨਾਂ ਵਿੱਚ ਤੂੰ ਅਪਵਿੱਤਰ ਹੈ। ਅਸੀਂ ਜ਼ੋਰ ਲਾ ਹਟੇ ਹਾਂ, ਅਜੇ ਤੱਕ ਤਾਂ ਥੋੜੇ ਪਾਸਿਓਂ ਹੀ ਸਾਨੂੰ ਜਸਟਿਸ ਮਿਲੀ ਹੈ, ਪਰ ਵੱਡੀ ਥਾਈਂ ਸਾਨੂੰ ਅਜੇ ਵੀ ਜੂਝਣਾ ਪੈ ਰਿਹਾ, ਕਿਉਂਕਿ ਉਹ ਔਰਤਾਂ ਜਿਨ੍ਹਾਂ ਲਈ ਪੂਰੀ ਪੜ੍ਹਾਈ ਹੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਪੜ੍ਹਨ ਨੂੰ ਦਿੱਤਾ ਹੀ ਨਹੀਂ ਜਾਂਦਾ, ਸੋ ਉਹਨਾਂ ਦਾ ਮਾਨਸਿਕ ਵਿਕਾਸ ਹੀ ਉਹਨਾਂ ਨੂੰ ਨਹੀਂ ਹੈ। ਛੋਟੇ ਹੁੰਦਿਆਂ ਤੋਂ ਮਨ ਵਿੱਚ ਵਾੜ ਦਿੱਤਾ ਜਾਂਦਾ ਕਿ ਜੇ ਤੇਰੀ ਇਹ ਸ਼ੁਰੂ ਹੋ ਗਈ ਉਸ ਤੋਂ ਪਹਿਲਾਂ ਵਿਆਹ ਹੋਣਾ ਜ਼ਰੂਰੀ ਹੈ, ਤੂੰ ਅਪਵਿੱਤਰ ਹੋ ਜਾਏਂਗੀ ਤੂੰ, ਯਾਨੀ ਉਹਨੂੰ ਇੰਨਾ ਕੁ ਨੀਵਾਂ ਉਹਦੇ ਮਨ ਵਿੱਚ ਭਰ ਦਿੱਤਾ ਜਾਂਦਾ ਕਿ ਉਹ ਇਹੋ ਜਿਹੇ ਵਰਤਾਰਿਆਂ ਦੇ ਨਾਲ ਉਹ ਸ਼ੁਰੂ ਤੋਂ, ਕਿਉਂਕਿ ਉਸੇ ਤਰ੍ਹਾਂ ਵੱਡੀ ਹੁੰਦੀ ਹੈ, ਸਭ ਕੁਝ ਸਹੇੜ ਜਾਂਦੀ ਹੈ, ਹਾਂਜੀ ਮੈਂ ਹਾਂ ਹੀ ਨੀਵੀਂ, ਹਾਂ ਹੀ ਦੂਜੇ ਪੱਧਰ ਦੀ। ਸੋ ਉਹ ਇਹ ਸਾਰੇ ਜ਼ੁਲਮ ਸਾਰੇ ਇਹ ਸਹਿੰਦੀ ਰਹਿ ਜਾਂਦੀ ਹੈ।
ਹਰਸ਼ਿੰਦਰ ਜੀ, ਤੁਸੀਂ ਜਿਵੇਂ ਨੀਵਾਂ ਦਿਖਾਉਣ ਦੀ ਗੱਲ ਕੀਤੀ, ਇਹ ਸਿਰਫ ਭਾਰਤ ਵਿੱਚ ਹੀ ਨਹੀਂ, ਇੱਕ ਮਾਮਲਾ ਸਾਹਮਣੇ ਆਇਆ ਸੀ ਕੀਨੀਆ ਵਿੱਚ। ਉੱਥੇ ਕੀ ਹੋਇਆ ਸੀ, ਇੱਕ ਸੈਨੇਟਰ ਜਦੋਂ ਜਿਵੇਂ ਸੰਸਦ ਵਿੱਚ ਬੈਠੇ ਹੁੰਦੇ ਨੇ ਤਾਂ ਬਲੱਡ ਸਟੇਨ ਆ ਜਾਂਦਾ ਉਹਨਾਂ ਦੀ ਡਰੈਸ ਤੇ, ਤਾਂ ਉਹਨਾਂ ਨੂੰ ਉਹ ਛੱਡਣ ਦੇ ਲਈ ਕਹਿ ਦਿੱਤਾ ਜਾਂਦਾ ਹੈ, ਬਾਹਰ ਜਾਣ ਦੇ ਲਈ, ਤੇ ਉਹ ਕਾਫੀ ਸਮੇਂ ਤੱਕ ਪ੍ਰੋਟੈਸਟ ਵੀ ਕਰਦੇ ਨੇ ਇਸ ਨੂੰ ਲੈ ਕੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਸਿਰਫ ਭਾਰਤ ਦੇ ਵਿੱਚ ਨਹੀਂ ਬਲਕਿ ਹੋਰ ਥਾਵਾਂ ਤੇ ਵੀ ਮਹਿਲਾ ਨੂੰ ਕਿਵੇਂ ਨੀਵਾਂ ਦਿਖਾਇਆ ਜਾ ਰਿਹਾ ਹੈ।
ਜੀ, ਇਹ ਡਿਵੈਲਪਿੰਗ ਕੰਟਰੀਜ਼ ਵਿੱਚ ਹੀ ਇਹ ਚੀਜ਼ ਹੁੰਦੀ ਜੇ, ਡਿਵੈਲਪਡ ਕੰਟਰੀਜ਼ ਦੇ ਵਿੱਚ ਇਹ ਚੀਜ਼ ਨਹੀਂ ਹੈ। ਪਰ ਅੱਜ ਦੇ ਦਿਨ ਜਦੋਂ ਅਸੀਂ ਫਿਗਰਸ ਕੰਪੇਅਰ ਕਰਦੇ ਹਾਂ, ਕਿਉਂਕਿ ਜਿੰਨਾ ਅਸੀਂ ਯਾਨੀ ਸਾਡੇ ਤੋਂ ਵੀ ਇੱਕ ਹੇਠਲੀ ਪੱਧਰ ਜਿਹੜੀ ਹੋਏਗੀ ਉੱਥੇ ਜ਼ਾਹਰ ਹੈ ਸਾਡੇ ਤੋਂ ਵੀ ਵੱਧ ਇਹ ਚੀਜ਼ ਹੋਏਗੀ। ਸੋ ਜਿੰਨੀ ਔਰਤ ਪੜ੍ਹ ਲਿਖ ਜਾਂਦੀ ਹੈ, ਕਿਉਂਕਿ ਅਜੇ ਉਹ ਤਾਂ ਜੈਨੀਟਲ ਮਿਊਟੀਲੇਸ਼ਨ ਨਾਲ ਹੀ ਲੜਾਈ ਉਹਨਾਂ ਦਾ ਅਜੇ ਤਾਂ ਉਹ ਵਿੱਢਦੀਆਂ ਪਈਆਂ ਨੇ ਕਿ ਉਹਨਾਂ ਦੇ ਇਹ ਅੰਗ ਵੱਢ ਦਿੱਤੇ ਜਾਂਦੇ ਨੇ, ਸੋ ਤੁਸੀਂ ਸਮਝ ਸਕਦੇ ਹੋ ਵੀ ਕਿਸ ਪੱਧਰ ਤੋਂ ਉਹ ਲੜਾਈ ਅਜੇ ਵੀ ਜੰਗ ਜਾਰੀ ਹੈ। ਮੈਂ ਆਪ UN ਵਿੱਚ ਉਸ ਸੈਮੀਨਾਰ ਵਿੱਚ ਸ਼ਾਮਲ ਸੀ, ਅੰਤਰਰਾਸ਼ਟਰੀ ਸੈਮੀਨਾਰ ਵਿੱਚ, ਜਿੱਥੇ ਜੈਨੀਟਲ ਮਿਊਟੀਲੇਸ਼ਨ ਦੀ ਗੱਲ ਹੋਈ। ਸੋ ਜਿਹੜੇ ਸਾਡੇ ਤੋਂ ਵੀ ਹੇਠਲੇ ਪੱਧਰ ਦੇ ਨੇ, ਆਪਾਂ ਸਮਝ ਹੀ ਸਕਦੇ ਹਾਂ ਉੱਥੇ ਇਸ ਤੋਂ ਵੀ ਵੱਧ ਹੁੰਦਾ ਹੋਏਗਾ। ਪਰ ਜਿਹੜੇ ਡਿਵੈਲਪਡ ਕੰਟਰੀਜ਼ ਨੇ, ਕਿਉਂਕਿ ਔਰਤ ਪੜ੍ਹ ਗਈ, ਹੱਕਾਂ ਬਾਰੇ ਜਾਣ ਗਈ, ਉਹ ਸਮਝਦੀ ਹੈ ਆਪਣੇ ਸਰੀਰ ਦੀ ਬਣਤਰ, ਉਹ ਸਭ ਕੁਝ ਜਾਣਨ ਤੋਂ ਬਾਅਦ ਫਿਰ ਉਹ ਇਸ ਚੀਜ਼ਾਂ ਨਾਲ ਲੜ ਸਕਦੀ ਹੈ। ਤੇ ਦੂਜੇ ਵੀ ਖਾਸ ਤੌਰ ਤੇ ਪੜ੍ਹਾਈ ਅਸਲੀ ਲੋੜ ਹੁੰਦੀ ਹੈ ਮਰਦ ਦੀ, ਜਿਹਨੂੰ ਇਹ ਸਮਝ ਆ ਜਾਵੇ ਕਿ ਇਹ ਚੀਜ਼ ਨਾਰਮਲ ਹੈ ਤੇ ਨਾ ਹੋਵੇ ਤਾਂ ਸ਼ਾਇਦ ਉਹ ਪੈਦਾ ਹੀ ਨਾ ਹੋ ਸਕਦਾ।
ਜੀ।
ਸੋ ਜਦੋਂ ਇੰਨੀ ਕੁ ਗੱਲ ਨਿੱਕੀ ਜਿਹੀ ਅਸੀਂ ਕਾਊਂਟਰ ਪਾਰਟ ਆਪਣੇ ਮਰਦ ਸਮਾਜ ਵਿੱਚ ਸਮਝਾ ਸਕਾਂਗੇ, ਉਦਣ ਇਹ ਚੀਜ਼ ਅਸੀਂ ਦੇਖਾਂਗੇ ਕਾਫੀ ਹੱਦ ਤੱਕ ਕੰਟਰੋਲ ਹੋ ਗਈ।
ਇੱਕ ਟਰਮ ਪਪੂਲਰ ਹੋਈ ਹਰਸ਼ਿੰਦਰ ਜੀ, ਪੀਰੀਅਡ ਪਾਵਰਟੀ। ਦੁਨੀਆ ਦੇ ਕਈ ਹਿੱਸਿਆਂ ਵਿੱਚ ਪੀਰੀਅਡ ਪ੍ਰੋਡਕਟਸ ਮਹਿੰਗੇ ਹਨ। ਇੱਕ ਐਗਜ਼ਾਮਪਲ ਹੈ ਘਾਨਾ, ਤੇ ਜ਼ਿਆਦਾਤਰ ਮਹਿਲਾਵਾਂ ਉੱਥੇ ਅਫੋਰਡ ਹੀ ਨਹੀਂ ਕਰ ਪਾ ਰਹੀ ਉਹ ਪ੍ਰੋਡਕਟਸ। ਕੀ ਲੱਗਦਾ ਨਹੀਂ ਉਹਨਾਂ ਦੀ ਸਿਹਤ ਨਾਲ ਇਹ ਟੈਕਸ ਲਗਾ ਕੇ ਪੀਰੀਅਡ ਪ੍ਰੋਡਕਟਸ ਤੇ ਜਾਂ ਫਿਰ ਮਹਿੰਗੇ ਪ੍ਰੋਡਕਟਸ ਵੇਚ ਕੇ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ?
ਬਿਲਕੁਲ, ਮੈਂ ਤੁਹਾਡੇ ਨਾਲ 100% ਸਹਿਮਤ ਹਾਂ। ਇੱਕ ਪਾਸੇ ਮਿਥਸ ਸਾਨੂੰ ਖਾ ਗਏ, ਐਸਾ ਔਰਤਾਂ ਦੀ ਹੈਲਥ ਟੋਟਲੀ ਨਜ਼ਰਅੰਦਾਜ਼ ਹੈ, ਉਹਨਾਂ ਦੀ ਜਿਸ ਹੱਦ ਤੱਕ ਅਨੀਮੀਆ ਸਾਡੇ ਜੂਝ ਰਹੀਆਂ ਨੇ ਔਰਤਾਂ, ਬਹੁਤ ਭਾਰੀ ਗਿਣਤੀ। ਜੇ ਆਪਾਂ ਅੰਤਰਰਾਸ਼ਟਰੀ ਅੰਕੜੇ ਵੀ ਦੇਖੀਏ ਤੇ ਭਾਵੇਂ ਆਪਣੇ ਸਾਡੇ ਉਹਦੇ ਵਿੱਚ ਭਾਰਤ ਕਾਫੀ ਉੱਚੇ ਥਾਂ ਤੇ ਆਉਂਦਾ, ਜਿੱਥੇ ਅਸੀਂ ਰੋਜ਼ ਇੱਕ ਤਰੀਕੇ ਅਸੀਂ ਮੈਡੀਕਲ ਕਾਲਜਾਂ ਵਿੱਚ ਵੀ ਜਦੋਂ ਆਉਂਦੀਆਂ ਨੇ, ਕੋਈ ਰੇਅਰ ਹੀ ਔਰਤ ਆਉਂਦੀ ਹੈ ਜਿਹਦਾ ਖੂਨ ਪੂਰਾ ਹੋਵੇ। ਹਮੇਸ਼ਾ ਹੀ ਅਸੀਂ ਦੇਖਦੇ ਹਾਂ ਕਿ ਬਹੁਤ ਘੱਟ ਖੂਨ ਵਾਲੀਆਂ ਔਰਤਾਂ ਆ ਰਹੀਆਂ, ਕਿਉਂਕਿ ਉਹਨਾਂ ਦੀ ਖੁਰਾਕ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਨਹੀਂ ਜਾਂਦੀ। ਤੇ ਖਾਸ ਤੌਰ ਤੇ ਪੀਰੀਅਡਸ ਦੇ ਦੌਰਾਨ ਜਦੋਂ ਲਹੂ ਜ਼ਿਆਦਾ ਵਹਿੰਦਾ ਹੈ, ਉਦੋਂ ਦੀ ਡਾਈਟ ਬਾਰੇ ਸਾਡੇ ਇੱਥੇ ਕਿਸੇ ਪਾਸੇ ਨੌਲੇਜ ਦਿੱਤੀ ਨਹੀਂ ਜਾ ਰਹੀ। ਦੂਜੇ ਪਾਸੇ ਪੀਰੀਅਡਸ ਦੀ ਜੋ ਅੱਗੇ ਮੈਂ ਹੁਣ ਯੂਨੀਵਰਸਿਟੀ ਸਾਂ ਅਮਰੀਕਾ ਦੇ, ਉੱਥੇ ਦੇਖ ਕੇ ਆਈ, ਉਹਨਾਂ ਦੇ ਕੋਲ ਉਹਨਾਂ ਨੇ ਫ੍ਰੀ ਇਹ ਸਪਲਾਈ ਵਾਲਾ ਸਿਸਟਮ ਰੱਖਿਆ ਹੋਇਆ। ਉੱਥੇ ਤੁਸੀਂ ਟੈਂਪੋਨਸ ਜਿਵੇਂ ਇਮੀਡੀਏਟਲੀ ਲੋੜ ਪਏ ਤਾਂ ਉੱਥੇ ਉਹ ਲੈ ਸਕਦੇ ਨੇ, ਯਾਨੀ ਇਦਾਂ ਦਾ ਸਿਸਟਮ ਅਜੇ ਵੀ ਹੈ। ਪਰ ਸਾਡੇ ਬਹੁਤ ਜ਼ਿਆਦਾ ਇਹਦੇ ਉੱਤੇ ਅਜੇ ਵੀ ਚੱਲ ਰਿਹਾ। ਪਰ ਸ਼ੁਕਰ ਹੈ ਕਿ ਸਾਡੇ ਹੁਣ ਕਈ ਇਲਾਕਿਆਂ ਵਿੱਚ, ਜਿਵੇਂ ਜਦੋਂ ਤੋਂ ਇੱਕ ਫਿਲਮ ਬਣੀ ਸੀ ਪੈਡਮੈਨ ਤੋਂ ਬਾਅਦ ਦੇਖਣ ਨੂੰ ਆਇਆ ਕਿ ਪਿੰਡਾਂ ਵਿੱਚ ਜਾਣਕਾਰੀ ਤਾਂ ਘੱਟੋ ਘੱਟ ਸ਼ੁਰੂ ਹੋਈ ਨਹੀਂ, ਹਾਲੇ ਤੱਕ ਤਾਂ ਕੱਪੜੇ ਨਾਲ ਜੂਝਦੀਆਂ, ਇਨਫੈਕਸ਼ਨਸ ਉਹਦੇ ਨਾਲ ਹੁੰਦੀਆਂ, ਇੱਥੋਂ ਤੱਕ ਕਿ ਉਹਨਾਂ ਦੇ ਯੂਰੀਨਰੀ ਇਨਫੈਕਸ਼ਨਸ ਹੋ ਜਾਣੀਆਂ ਜਾਂ ਅੱਗੋਂ ਮਾਂ ਬਣਨ ਯੋਗ ਵੀ ਨਾ ਰਹਿਣਾ, ਇੰਨੀ ਹਾਲਤ ਨਾਲ ਹੀ ਵਿਗੜ ਜਾਂਦੀ ਏ। ਤੇ ਪਰ ਉੱਥੇ ਅਸੀਂ ਜਿੰਨੀ ਵੀ ਵਾਰ ਮਰਜ਼ੀ ਫ੍ਰੀ ਕੈਂਪਸ ਲਾਓ ਜਾਂ ਜੋ ਵੀ ਦੱਸੋ, ਉਹ ਅਲਟੀਮੇਟਲੀ ਗੱਲ ਫਿਰ ਉੱਥੇ ਹੀ ਆਉਂਦੀ ਹੈ ਨੀਲਮ ਜੀ ਕਿ ਘਰ ਵਿੱਚ ਇਹ ਸਮਝ ਲਿਆ ਜਾਂਦਾ ਕਿ ਔਰਤ ਤੇ ਖਰਚਾ ਨਹੀਂ ਕਰਨਾ, ਧੀ ਤੇ ਖਰਚਾ ਨਹੀਂ ਕਰਨਾ, ਇਹ ਪਰਾਈਆਂ ਅਮਾਨਤਾਂ ਨੇ। ਸੋ ਜਦ ਤੱਕ ਅਜੇ ਔਰਤ ਆਪਣੇ ਸਮਾਜ ਵਿੱਚ ਉਸ ਟੱਬਰ ਦਾ ਹਿੱਸਾ ਨਹੀਂ ਗਿਣੀ ਜਾਂਦੀ, ਉਦੋਂ ਤੱਕ ਇਹ ਖਰਚੇ ਉਹਦੇ ਤੇ ਕਰਨ ਨੂੰ ਇਸੇ ਤਰ੍ਹਾਂ ਹੀ ਲੋਕ ਜ਼ਰੂਰ ਰਹਿੰਦੇ ਰਹਿਣਗੇ ਕਿ ਇਹਨਾਂ ਤੇ ਵੱਧ ਖਰਚਾ ਨਹੀਂ ਕਰਨਾ। ਅਜੇ ਤੱਕ ਤਾਂ ਸਕੂਲਾਂ ਚੋਂ ਹੀ ਹਟਾ ਲਈਆਂ ਜਾਂਦੀਆਂ ਨੇ ਕਿ ਉੱਥੇ ਉਹਨਾਂ ਨੂੰ ਵਾਸ਼ਰੂਮਸ ਨਹੀਂ ਮਿਲ ਰਹੇ। ਸੋ ਮੈਂ ਇਹੋ ਜਿਹੀਆਂ ਬੇਟੀਆਂ ਨੂੰ ਮਿਲ ਚੁੱਕੀ ਹਾਂ ਜਿਹੜੀਆਂ ਸਕੂਲਾਂ ਵਿੱਚੋਂ ਕੱਢ ਲਈਆਂ ਗਈਆਂ ਕਿ ਹੁਣ ਸ਼ੁਰੂ ਹੋਣੀ ਹੈ ਮਾਹਵਾਰੀ ਤਾਂ ਉੱਥੇ ਨਹੀਂ ਨੇ ਵਾਸ਼ਰੂਮ, ਸੋ ਇਹਨਾਂ ਨੂੰ ਕਢਾ ਹੀ ਲਓ ਉੱਥੋਂ ਸਕੂਲ ਚੋਂ।
ਜੀ।
ਸੋ ਇਹ ਸਾਡੀ ਸੋਚ ਇੰਨੀ ਕੁ ਗਿਰੀ ਹੋਈ ਹੈ।
ਕਈ ਰੀਯੂਜ਼ੇਬਲ ਪ੍ਰੋਡਕਟਸ ਯੂਜ਼ ਕਰਨ ਨੂੰ ਲੈ ਕੇ ਵੀ ਮਿਥਸ ਨੇ ਕਿ ਨਹੀਂ ਯੂਜ਼ ਕਰਨੇ ਚਾਹੀਦੇ, ਇਨਫੈਕਸ਼ਨ ਹੋ ਜਾਂਦਾ ਹੈ ਜਾਂ ਫਿਰ ਪਾਣੀ ਦੀ ਘਾਟ ਹੈ, ਰੀਯੂਜ਼ੇਬਲ ਪ੍ਰੋਡਕਟਸ ਸਨਲਾਈਟ ਮੰਗਦੇ ਨੇ ਤੇ ਅੱਜ ਕੱਲ੍ਹ ਸ਼ਹਿਰਾਂ ਵਿੱਚ ਇਮਾਰਤਾਂ ਇੰਨੀ ਉੱਚੀਆਂ ਹੋ ਚੁੱਕੀਆਂ ਨੇ ਕਿ ਸਨਲਾਈਟ ਮਿਲਣਾ ਔਖੀ ਗੱਲ ਹੈ। ਕੀ ਇੱਕ ਰੀਜ਼ਨ ਇਹ ਵੀ ਮੰਨਿਆ ਜਾਵੇ ਰੀਯੂਜ਼ੇਬਲ ਪ੍ਰੋਡਕਟਸ ਨਾ ਯੂਜ਼ ਕਰਨ ਦਾ?
ਮੈਂ ਬਰੀਫ ਜਿਹਾ ਥੋੜਾ ਜਿਹਾ ਜ਼ਿਕਰ ਕਰਦਿਆਂ ਪਹਿਲਾਂ, ਕਿਉਂਕਿ ਸੁਣਨ ਵਾਲੇ ਹੋ ਸਕਦਾ ਸਾਰਿਆਂ ਨੂੰ ਰੀਯੂਜ਼ੇਬਲ ਪ੍ਰੋਡਕਟਸ ਬਾਰੇ ਨਾ ਪਤਾ, ਇਜਾਜ਼ਤ ਦਿਓ ਤਾਂ ਮੈਂ ਇੱਕ ਅੱਧ ਮਿੰਟ 'ਚ ਥੋੜੀ ਜਿਹੇ, ਸਾਰੇ ਨਹੀਂ, ਥੋੜੇ ਜਿਹੇ ਨਾਂ ਲੈ ਦਿੰਨੀ ਆ ਕਿ ਅਜੇ ਤੱਕ ਜਦੋਂ ਆਪਾਂ ਇਹ ਲਫ਼ਜ਼ ਗੱਲ ਕਰਦੇ ਹਾਂ, ਬਹੁ ਗਿਣਤੀ ਜਿਹੜੇ ਪਿੰਡਾਂ 'ਚ ਸੁਣਨ ਵਾਲੇ ਉਹਨਾਂ ਲਈ ਰੀਯੂਜ਼ੇਬਲ ਹੁੰਦਾ ਕਿ ਕੱਪੜਾ ਧੋ ਲਿਆ ਤੇ ਪਾ ਲਿਆ, ਪਰ ਉਸ ਅਗਾਂਹ ਜੋ ਚੀਜ਼ ਆ ਚੁੱਕੀ ਥੋੜੀ ਜਿਹੀ ਉਹਦੇ ਬਾਰੇ ਜਾਣਕਾਰੀ ਦੇ ਦਈਏ ਕਿ ਇਸ ਵੇਲੇ ਸਾਡੇ ਕੋਲ ਫਲੈਕਸੀਬਲ ਰੀਯੂਜ਼ੇਬਲ ਡਿਸਕ ਜੋ ਅਵੇਲੇਬਲ ਹੋ ਚੁੱਕੀ ਹੈ, ਉਹਦੇ ਵਿੱਚ 6 ਗੁਣਾ ਵੱਧ ਜੋ ਟੈਂਪੂਨਸ ਦੇ ਵਿੱਚ, ਯਾਨੀ ਸੁਪਰ ਟੈਂਪੂਨਸ ਜੋ ਹੁੰਦੇ ਉਹਨਾਂ ਤੋਂ ਵੱਧ ਖੂਨ ਉਹਦੇ ਵਿੱਚੋਂ ਕਲੈਕਟ ਕਰ ਸਕਦੇ ਨੇ।
ਜੀ। ਜੀ।
ਇਹ ਰੀਯੂਜ਼ੇਬਲ ਹੈ ਜਿਸ ਨੂੰ ਤੁਸੀਂ ਕਰ ਸਕਦੇ ਹੋ ਯਾਨੀ ਵਾਸ਼ ਕਰਕੇ। ਇਸੇ ਤਰ੍ਹਾਂ ਹੀ ਜੀ ਕਈ ਥਾਵਾਂ ਤੇ ਰੀਯੂਜ਼ੇਬਲ ਪੈਡਸ ਮਿਲਦੇ ਨੇ ਹੁਣ, ਉਹ ਵੀ 60 ਵਾਰ ਵਰਤੇ ਜਾ ਸਕਦੇ ਨੇ ਇੱਕ ਵਾਰ ਧੋਣ ਤੋਂ ਬਾਅਦ। ਫਿਰ ਆ ਜਾਂਦੇ ਨੇ ਜਿਹੜੇ ਸਾਡੇ ਕੋਲ ਇਸ ਵੇਲੇ ਕੱਪਸ ਨੇ, ਮੈਂਸਟਰਲ ਕੱਪਸ, ਉਹਦੇ ਬਾਬਤ ਬਹੁਤ ਬਹੁਤ ਜ਼ਿਆਦਾ ਸਵਾਲ, ਮਤਲਬ ਇੰਨੇ ਸਵਾਲ ਕਿ ਤੁਸੀਂ ਸੱਚ ਜਾਣਿਓ ਹਰ ਇੱਕ ਛੱਡ ਕੇ ਦੂਸਰੀ ਔਰਤ ਇਸ ਸਵਾਲ ਨਾਲ, ਜੋ ਖਾਸ ਤੌਰ ਤੇ ਸ਼ਹਿਰੀ, ਮੈਂ ਹੈਰਾਨ ਹਾਂ ਕਿ ਪਿੰਡਾਂ ਵਿੱਚ ਅਜੇ ਇਹ ਲਫ਼ਜ਼ ਉਹਨਾਂ ਨੇ ਸੁਣਿਆ ਹੀ ਨਹੀਂ ਕਿ ਹੁੰਦਾ ਕੀ ਹੈ, ਨਾ ਉਹਨਾਂ ਨੇ ਦੇਖਿਆ, ਉਹਨਾਂ ਨੂੰ ਦਿਖਾਉਣਾ ਪੈਂਦਾ ਮੰਗਾ ਕੇ ਵੀ ਆਹ ਹੈ।
ਜੀ।
ਸੋ ਮੈਂ ਥੋੜਾ ਜਿਹਾ ਅੱਧਾ ਮਿੰਟ ਉਸ ਬਾਬਤ ਜ਼ਰੂਰ ਦੱਸ ਦਿਆਂ ਕਿ ਮੈਂਸਟਰਲ ਕੱਪ ਇੱਕ 3 ਸਾਈਜ਼ਾਂ ਵਿੱਚ ਆਂਦਾ ਜੇ, ਸਮਾਲ, ਮੀਡੀਅਮ ਤੇ ਲਾਰਜ। ਤੇ ਨੀਲਮ ਜੀ, ਇਹ ਸਵਾਲ ਆਮ ਹੀ ਪੁੱਛਿਆ ਜਾਂਦਾ ਕਿ ਕੀ ਅਣਵਿਆਹੀਆਂ ਵਰਤ ਸਕਦੀਆਂ ਨੇ, ਕੀ ਵਰਜਿਨਿਟੀ ਤੇ ਅਸਰ ਹੁੰਦਾ। ਮੈਂ ਨਾਲੋਂ ਦੱਸ ਦਿੰਨੀ ਆ ਕਿ ਇਹ ਬਿਲਕੁਲ ਅਣਵਿਆਹੀਆਂ ਵਰਤ ਸਕਦੀਆਂ ਨੇ।
ਜੀ।
ਵਰਜਿਨਿਟੀ ਮੀਨਸ ਤੁਸੀਂ ਇੱਕ ਪਤਲਾ ਜਿਹਾ ਹਾਈਮਨ ਹੁੰਦਾ ਜਿਹੜਾ ਕਿ ਘੁੜਸਵਾਰੀ ਵੀ ਕਰੇਗੀ ਕੋਈ ਔਰਤ ਤਾਂ ਉਹ ਟੁੱਟ ਸਕਦਾ ਹੈ, ਯਾਨੀ ਉਹ ਇੰਨਾ ਹੈ। ਪਰ ਇਹਦੇ ਚ ਕਿਉਂਕਿ ਸਾਈਜ਼ਸ ਅਲੱਗ-ਅਲੱਗ ਨੇ, ਸੋ ਤੁਸੀਂ ਸੇਫਲੀ ਇੱਕ ਅਨਮੈਰਿਡ ਬੱਚੀ ਵੀ ਵਰਤ ਸਕਦੀ ਹੈ। ਇਹਨੂੰ ਐਕਚੁਅਲੀ ਲੈ ਕੇ ਆਮ ਤੌਰ ਤੇ ਜਿਹੜਾ ਪੈਡ ਨਾਲੋਂ 3 ਗੁਣਾ ਵੱਧ ਇਹ ਬਲੱਡ ਉਹਦੇ ਵਿੱਚ ਇਕੱਠਾ ਹੋ ਸਕਦਾ, ਤੇ ਕਈ ਵਾਰ ਡਿਪੈਂਡ ਕਰਦਾ ਪਹਿਲੇ ਜਾਂ ਦੂਸਰੇ ਦਿਨ ਦੇ ਹਿਸਾਬ ਨਾਲ 6 ਤੋਂ 12 ਘੰਟੇ ਰੱਖਿਆ ਜਾ ਸਕਦਾ। ਫਿਰ ਕੱਢ ਕੇ ਇਹਨੂੰ ਉਹ ਬਲੱਡ ਰੋੜ ਦਿੱਤਾ ਜਾਂਦਾ ਤੇ ਫਿਰ ਉਹਨੂੰ ਦੁਬਾਰਾ ਯਾਨੀ ਘੱਟੋ ਘੱਟ 5 ਤੋਂ 10 ਮਿੰਟ ਬੋਇਲ ਕਰਨ ਦੇ ਬਾਅਦ ਫਿਰ ਉਹ ਦੁਬਾਰਾ ਰੀਯੂਜ਼ ਕਰ ਸਕਦੇ ਹੋ ਤੇ 5 ਤੋਂ 10 ਸਾਲ ਤੱਕ ਇਹ ਵਰਤਿਆ ਜਾ ਸਕਦਾ। ਜੇ ਸ਼ੁਰੂ 'ਚ ਕਿਸੇ ਨੂੰ ਪਹਿਲੀ ਵਾਰ ਤਾਂ ਪ੍ਰੋਬਲਮ ਆਂਦੀ ਹੋਏ ਤਾਂ ਉਹ ਹਲਕਾ ਜਿਹਾ ਲੁਬਰੀਕੈਂਟਸ ਨਾਲ ਅਵੇਲੇਬਲ ਨੇ, ਉਹ ਲਾ ਕੇ ਤੇ ਇਹਨੂੰ ਰੱਖਿਆ ਜਾ ਸਕਦਾ। ਸੋ ਇਹ ਸੇਫ ਨੇ ਬਹੁਤ ਜ਼ਿਆਦਾ ਤੇ ਇਹਦੇ ਤੇ ਖਰਚਾ ਕਿਉਂਕਿ ਨਾ ਬਰਾਬਰ ਹੋ ਜਾਂਦਾ, ਤਾਂ ਇਹ ਬਹੁਤ ਜ਼ਿਆਦਾ ਇਸ ਵੇਲੇ ਈਵਨ ਯੂਨੀਸੈਫ ਵੀ ਇਹ ਜਿਹੜੇ ਵੀ ਡਿਵੈਲਪਿੰਗ ਕੰਟਰੀਜ਼ ਨੇ ਉਹਨਾਂ ਲਈ ਇਹ ਖਾਸ ਤੌਰ ਤੇ ਜ਼ਿਕਰ ਕਰਦੇ ਨੇ ਕਿ ਇਹ ਵਰਤ ਲਿਆ ਜਾਏ, ਜਿਸ ਤੇ ਕੋਈ ਧੁੱਪ ਦੀ ਲੋੜ ਨਹੀਂ, ਕੁਛ ਨਹੀਂ, ਇਹ ਬਹੁਤ ਸੇਫ ਜੇ, ਇਹਨੂੰ ਵਰਤਿਆ ਜਾ ਸਕਦਾ। ਸੋ ਜ਼ਿਆਦਾ ਅਸੀਂ ਪ੍ਰੈਸ਼ਰ ਉਹਦੇ ਉੱਤੇ ਹੀ ਪਾ ਰਹੇ ਹਾਂ। ਇਹ ਜਦ ਕਿ ਅਜੇ ਤਾਂ ਡਿਸਪੋਜ਼ੇਬਲ ਪੈਡਸ ਵੀ ਨਹੀਂ ਮਿਲ ਰਹੇ ਸਾਡੇ ਬੱਚਿਆਂ ਨੂੰ, ਫਿਰ ਟੈਂਪੂਨਸ ਆ ਚੁੱਕੇ ਜਿਹੜੇ, ਉਹ ਵੀ ਨਹੀਂ ਮਿਲ ਰਹੇ ਅਜੇ ਤਾਂ ਬੱਚਿਆਂ ਨੂੰ। ਸੋ ਹੁਣ ਕਈ ਤਰ੍ਹਾਂ ਦੇ ਪੀਰੀਅਡ ਅੰਡਰਵੀਅਰਸ ਵੀ ਅਵੇਲੇਬਲ ਨੇ, ਜਿਹੜੇ ਤੁਸੀਂ ਯਾਨੀ ਉਹਨਾਂ ਦੇ ਨਾਲ ਹੀ ਵਰਤ ਕੇ ਫਿਰ ਵਾਸ਼ ਕਰਕੇ ਫਿਰ ਉਹਨੂੰ ਫਿਰ ਦੁਬਾਰਾ ਵਰਤਿਆ ਜਾ ਸਕਦਾ। ਸੋ ਇਸ ਤਰ੍ਹਾਂ ਦੇ ਹੋਰ ਵੀ ਕਈ ਨੇ, ਪਰ ਮਤਲਬ ਸਿਰਫ ਦੱਸਣ ਦਾ ਇਹ ਸੀ ਕਿ ਇਹ ਚੀਜ਼ਾਂ ਰੀਯੂਜ਼ੇਬਲ ਆ ਚੁੱਕੀਆਂ। ਕੱਪੜੇ ਤੋਂ ਘੱਟੋ ਘੱਟ ਹੁਣ ਸਾਨੂੰ ਜ਼ਰੂਰ ਪਰਾਂ ਹੋ ਜਾਣਾ ਚਾਹੀਦਾ, ਕਿਉਂਕਿ ਜੇ ਆਪਾਂ ਮਹਿੰਗਾਈ ਵਜੋਂ ਲੈਂਦੇ ਹਾਂ ਪੈਡਸ, ਮੈਂ ਬਿਲਕੁਲ ਮੰਨ ਰਹੀ ਹਾਂ ਕਿ ਉਹ ਮਹਿੰਗੇ ਤੇ ਮਹਿੰਗੇ ਹੋਈ ਤੁਰੀ ਜਾਂਦੇ ਨੇ। ਤੁਹਾਡੇ ਰਾਹੀਂ, ਪ੍ਰੋਗਰਾਮ ਰਾਹੀਂ ਬੇਨਤੀ ਕਰ ਸਕਦੇ ਹਾਂ ਕਿ ਸਾਡੇ ਪ੍ਰਧਾਨ ਮੰਤਰੀ ਕਾਫੀ ਇਸ ਮਾਮਲੇ 'ਚ ਜਦੋਂ ਕੋਈ ਇਹੋ ਜਿਹੀ ਗੱਲ ਉਹਨਾਂ ਦੇ ਕੰਨੀ ਪੈ ਜਾਏ ਤਾਂ ਉਹ ਕਾਫੀ ਐਕਟਿਵਲੀ ਉਸ ਤੇ ਕੰਮ ਕਰਦੇ ਨੇ।
ਜੀ
ਅੱਜ ਕੱਲ੍ਹ ਔਰਤਾਂ ਲਈ ਕਾਫੀ ਜ਼ੋਰ ਸ਼ੋਰ ਨਾਲ ਉਹਨਾਂ ਦੀ ਗੱਲ ਹੋ ਰਹੀ ਹੈ। ਸੋ ਬੇਨਤੀ ਤੁਹਾਡੇ ਰਾਹੀਂ, ਕਿਉਂਕਿ ਤੁਹਾਡੀ ਪਹੁੰਚ ਦੂਰ ਤੱਕ ਹੈ, ਕਿ ਬੇਨਤੀ ਕਰ ਸਕਦੇ ਹਾਂ ਕਿ ਇਹ ਪ੍ਰੋਡਕਟਸ ਸਗੋਂ ਬਹੁਤ ਯਾਨੀ ਸਸਤੇ ਕਰ ਦੇਣੇ ਚਾਹੀਦੇ ਆ, ਬਲਕਿ ਜੇ ਫ੍ਰੀ ਅਵੇਲੇਬਿਲਿਟੀ ਹੋ ਸਕੇ, ਜਿੱਥੇ ਰਾਸ਼ਨ ਦੀ ਗੱਲ ਕਰਦੇ ਆ ਜਾਂ ਹੋਰ ਪੈਸੇ ਦੇਣ ਦੀ ਗੱਲ ਹੈ, ਜੇ ਇਹ ਵੀ ਇੱਕ ਮਹੀਨੇ ਲਈ ਤੁਸੀਂ ਹਰ ਔਰਤ ਦੇ ਵਾਸਤੇ ਉਸ ਦੇ ਲਈ ਦੇ ਦਿੱਤਾ ਜਾਏ ਇਹ ਇੱਕ ਪੈਕੇਟ, ਤਾਂ ਬਹੁਤ ਜ਼ਿਆਦਾ ਵਧੀਆ ਹੋ ਜਾਏਗਾ।
ਜੀ
ਪਰ ਜਿੱਥੇ ਮੈਂ ਗੱਲ ਕਰ ਰਹੀ ਹਾਂ ਕਿ ਡਿਸਪੋਜ਼ੇਬਲ ਡਿਸਕਸ ਜਾਂ ਉਹ ਆ ਜਾਣ, ਉਹ ਤਾਂ ਹੋਰ ਵੀ ਵਧੀਆ ਨੇ। ਤਾਂ ਇੱਕ ਵਾਰ ਤੁਸੀਂ ਸਪਲਾਈ ਕਰਨੀ ਹੈ, ਉਹਦੇ ਨਾਲ ਤੁਸੀਂ ਕਾਫੀ ਦੇਰ ਤੱਕ ਚੱਲ ਸਕਦਾ। ਜਿਵੇਂ ਕੱਪ ਤੁਹਾਨੂੰ ਮੈਂ ਦੱਸਿਆ 10 ਸਾਲ ਚੱਲੀ ਜਾਣਾ। ਸੋ ਵਾਂਸ ਇਨ ਲਾਈਫ ਟਾਈਮ ਤੁਸੀਂ ਆ ਇੱਕ ਵਾਰ ਲੈ ਲਓ ਤੇ ਇੱਕ ਵਾਰ ਫੇਰ ਕਦੇ ਲੈ ਲਓ ਤੇ ਬਹੁਤ ਜੇ, ਉਸ ਤੋਂ ਬਾਅਦ ਲੋੜ ਹੀ ਨਹੀਂ।
ਜੀ
ਸੋ ਇਹ ਚੀਜ਼ਾਂ ਜ਼ਰੂਰੀ ਨੇ ਸਾਡੀਆਂ ਔਰਤਾਂ ਤੱਕ ਪਹੁੰਚ ਹੋ ਸਕੇ।
ਜੀ। ਹਰਸ਼ਿੰਦਰ ਜੀ, ਪਰਿਵਾਰ ਨੂੰ ਕਿਵੇਂ ਦਾ ਵਿਵਹਾਰ ਕਰਨਾ ਚਾਹੀਦਾ ਇਹਨਾਂ ਦਿਨਾਂ ਵਿੱਚ? ਕਿਉਂਕਿ ਇੱਕ ਤਾਂ ਪਹਿਲਾਂ ਹੀ ਦਰਦ ਤੋਂ ਉਹ ਮਹਿਲਾ, ਉਹ ਬੱਚੀ ਗੁਜ਼ਰ ਰਹੀ ਹੁੰਦੀ ਹੈ ਤੇ ਉਤੋਂ ਉਸ ਨੂੰ ਇੱਕ ਅਲੱਗ ਕਮਰੇ ਵਿੱਚ ਰੱਖ ਦੇਣਾ, ਜਾਂ ਫਿਰ ਕਈ ਜਿਹੜੇ ਪੇਂਡੂ ਖੇਤਰ ਹੈ ਭਾਰਤ ਦੇ ਕਈ ਹਿੱਸਿਆਂ ਵਿੱਚ ਇੱਕ ਝੌਂਪੜੀ ਦੇ ਵਿੱਚ ਰੱਖ ਦੇਣਾ, ਕੀ ਅਜਿਹਾ ਵਤੀਰਾ ਸਹੀ ਹੈ?
ਬਿਲਕੁਲ ਹੀ ਸਹੀ ਨਹੀਂ ਹੈ ਜੀ। ਬਹੁਤ ਜ਼ਬਰਦਸਤ ਇਹਦਾ ਅਸੀਂ ਹਿਊਮਨ ਰਾਈਟ ਵਾਇਓਲੇਸ਼ਨ ਕਹਿ ਸਕਦੇ ਹਾਂ, ਕਿਉਂਕਿ ਗੱਲ ਇਹ ਹੈ ਕਿ ਇਹ ਤਾਂ ਇੱਕ ਤਰੀਕੇ ਹਿਊਮਨ ਰਾਈਟਸ ਤੇ ਸਿੱਧਾ ਸਿੱਧਾ ਵਾਰ ਹੈ, ਕਿਉਂਕਿ ਔਰਤ ਉਸ ਸਮੇਂ ਜੇ ਉਹ ਵਕਤ ਵਿੱਚ ਮਾੜਾ ਜਿਹਾ ਉਸ ਨੂੰ ਦਰਦ ਹੈ ਜਾਂ ਉਹ ਥੋੜੀ ਜਿਹੀ ਥਕਾਨ ਮਹਿਸੂਸ ਕਰ ਰਹੀ ਹੈ, ਸੋ ਉਹਨਾਂ ਦਿਨਾਂ ਵਿੱਚ ਸਗੋਂ ਉਹਦੇ ਲਈ ਤਾਂ ਮਾਨਸਿਕ ਹੀ ਜੇ ਸਪੋਰਟ, ਮੈਂਟਲ ਸਪੋਰਟ ਹੀ ਬਹੁਤ ਵੱਧ ਜੇ, ਉਸ ਤੋਂ ਬਾਅਦ ਲੋੜ ਹੀ ਨਹੀਂ ਹੁੰਦੀ। ਔਰਤ ਨੂੰ ਬਹੁਤ ਜ਼ਿਆਦਾ ਪੀੜ ਨੂੰ ਜਰ ਜਾਣ ਦੀ ਤਾਕਤ ਕੁਦਰਤੋਂ ਹੀ ਮਿਲੀ ਹੁੰਦੀ ਹੈ। ਇਹਨਾਂ ਦਿਨਾਂ ਵਿੱਚ ਵਰਕਿੰਗ ਵੂਮਨ, ਤੁਸੀਂ ਤੇ ਮੈਂ ਵੀ ਉਸੇ ਹਾਲ ਚੋਂ ਲੰਘੇ ਹਾਂ, ਵਰਕਿੰਗ ਵੂਮਨ ਪੂਰਾ ਆਪਣਾ ਕੰਮ ਪੂਰਾ ਟਿਕਾ ਕੇ ਓਨਾ ਹੀ ਕਰਦੀਆਂ ਨੇ, ਪਰ ਜਿਹੜਾ ਪਹਿਲਾ ਜਾਂ ਦੂਜੇ ਦਿਨ ਕਿਸੇ ਕਿਸੇ ਨੂੰ ਬਹੁਤ ਜ਼ਿਆਦਾ ਫਲੋ ਜਾਂ ਬਹੁਤ ਪੇਨ ਹੁੰਦੀ ਹੋਏ, ਮੈਂ ਦੇਖਿਆ ਕਿ ਅਸੀਂ ਡਾਕਟਰਸ ਤਾਂ ਨਾਈਟ ਸ਼ਿਫਟਸ ਵੀ ਉਦਾਂ ਹੀ ਗੋਲੀ ਖਾ ਕੇ ਸਾਰਾ ਕੰਮ ਕਰਦੇ ਹਾਂ ਬਰਾਬਰ ਦਾ। ਸੋ ਮੈਂ ਇਹ ਸਿਰਫ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜੇ ਸਿਰਫ ਇੱਕ ਹਲਕੀ ਜਿਹੀ ਮੁਸਕਾਨ ਜਾਂ ਰੱਤਾ ਜਿਹਾ ਇੰਨਾ ਵੀ ਕਹਿਣਾ, ਚੱਲ ਅੱਜ ਦਾ ਖਾਣਾ ਅਸੀਂ ਕਰ ਲੈਂਦੇ ਹਾਂ, ਚੱਲ ਕੋਈ ਨਾ ਅਸੀਂ ਨਾਲ ਤੇਰੇ ਮਦਦ ਕਰਾ ਦਿੰਦੇ ਹਾਂ, ਇੰਨਾ ਹੀ ਬਹੁਤ ਹੁੰਦਾ। ਔਰਤ ਨੂੰ ਇਸ ਤੋਂ ਵੱਧ ਕੁਝ ਨਹੀਂ ਚਾਹੀਦਾ, ਕਿਉਂਕਿ ਉਹ ਆਪਣੇ ਆਪ ਵਿੱਚ ਸੰਪੂਰਨ ਹੈ, ਉਹ ਕਰ ਰਹੀ ਹੈ। ਪਰ ਇਹ ਚੀਜ਼ ਸਮਝਣ ਦੀ ਲੋੜ ਆ ਕਿ ਉਹਨੂੰ ਸਗੋਂ ਪਰਾਂ ਨਹੀਂ ਧੱਕਣਾ ਹੁੰਦਾ, ਉਸ ਸਮੇਂ ਸਗੋਂ ਉਹਨੂੰ ਨੇੜੇ ਰੱਖਣ ਦੀ ਲੋੜ ਹੈ, ਉਹਨੂੰ ਉਸ ਸਮੇਂ ਪਿਆਰ ਦੀ ਲੋੜ ਹੈ। ਉਹਨੂੰ ਇੰਨਾ ਕੁ ਬਹੁਤ ਹੈ ਵੀ ਇੱਕ ਗਲਵੱਕੜੀ, ਇੱਕ ਹਲਕੀ ਜਿਹੀ ਜੱਫੀ ਜਾਂ ਇੱਕ ਸਪੋਰਟ ਮੋਢੇ ਤੇ ਲੱਗ ਰੱਖਿਆ ਹੱਥ ਬਹੁਤ ਹੁੰਦਾ ਜੇ ਔਰਤ ਸਭ ਕੁਝ ਜਰ ਸਕਦੀ ਹੈ। ਪਰ ਘੱਟੋ ਘੱਟ ਇਹ ਘਰੋਂ ਬਾਹਰ ਧੱਕਣਾ, ਇਹ ਤਾਂ ਕਿਸੇ ਹੀ ਹਾਲਤ ਵਿੱਚ ਜਾਇਜ਼ ਠਹਿਰਾਇਆ ਹੀ ਨਹੀਂ ਜਾ ਸਕਦਾ।
ਜੀ, ਮੈਂ ਇੱਕ ਆਪਣਾ ਤਜਰਬਾ ਇੱਥੇ ਸਾਂਝਾ ਕਰਾਂਗੀ। ਇੱਕ ਪਿੰਡ ਵਿੱਚ ਮੈਂ ਗਈ ਸੀ ਤੇ ਉੱਥੇ ਆਪਣੀ ਮਾਂ ਤੋਂ ਹੀ ਬੱਚਿਆਂ ਨੂੰ ਇਹ ਕਹਿ ਕੇ ਦੂਰ ਕਰ ਦਿੱਤਾ ਗਿਆ ਕਿ ਤੇਰੀ ਮਾਂ ਛੂਈ ਹੋਈ ਹੈ। ਯਾਨੀ ਕਿ ਇੱਕ ਜੋ ਬਹੁਤ ਪਹਿਲਾਂ ਪ੍ਰਥਾ ਚੱਲਦੀ ਸੀ ਛੂਤ ਅਛੂਤ ਦੀ, ਉਹ ਇਸ ਕਾਰਨ ਉਹ ਬੱਚੇ ਝੱਲਦੇ ਨੇ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਆਪਣੇ ਮਾਂ ਦੇ ਕੋਲ ਰਹਿਣਾ ਹੁੰਦਾ ਉਸ ਸਮੇਂ ਤੇ ਜਦੋਂ ਬਹੁਤ ਛੋਟੇ ਹੁੰਦੇ ਨੇ, ਪਰ ਇਸ ਕਾਰਨ ਉਹਨਾਂ ਨੂੰ ਦੂਰ ਹੋਣਾ ਪੈਂਦਾ।
ਬਿਲਕੁਲ, ਐਂਡ ਮੈਂ ਤੁਹਾਨੂੰ ਦੱਸ ਦਿਆਂ ਇੱਕ ਮਿੱਥ, ਮੈਂ ਇੱਕ ਪਿੰਡ ਵਿੱਚ ਮੈਂ ਵੀ ਗਈ ਸਾਂ, ਮੈਨੂੰ ਦੱਸਿਆ ਇਹ ਗਿਆ ਕਿ ਜੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਕਹਿੰਦੇ ਜੀ ਜੇ ਮਰਦ ਦਾ ਦਿਲ ਆ ਜਾਏ ਉਸ ਵੇਲੇ ਕਰਨ ਨੂੰ ਦਿਲ ਕਰੇ ਤੇ ਔਰਤ ਜੇ ਨਾ ਕਰ ਦਵੇ ਤਾਂ ਫਿਰ ਇਸ ਕਾਰਨ ਉਹਨੂੰ ਪਹਿਲਾਂ ਹੀ ਪਰਾਂ ਧੱਕ ਦਿੱਤਾ ਜਾਂਦਾ ਕਿ ਮਰਦ ਦਾ ਉਸ ਪਾਸੇ ਵੱਲ ਝੁਕਾਅ ਨਾ ਹੋਵੇ, ਯਾਨੀ ਲਾਹਨਤ ਵਾਲੀ ਗੱਲ ਹੀ ਹੋ ਗਈ। ਮੈਂ ਵੈਸੇ ਮੈਡੀਕਲੀ ਦੱਸ ਦਿਆਂ ਵੀ ਇਸ ਤਰ੍ਹਾਂ ਦੇ ਵਿੱਚ ਕੋਈ ਰੁਕਾਵਟ ਹੁੰਦੀ ਨਹੀਂ ਜੇ ਤੁਸੀਂ ਕੋਈ ਸਰੀਰਕ ਸੰਬੰਧ ਬਣਾਉਣੇ ਚਾਹੋ, ਪਰ ਜਦੋਂ ਕੋਈ ਤਕਲੀਫ ਵਿੱਚ ਹੈ ਉਸ ਸਮੇਂ ਤੁਸੀਂ ਜੇ ਪਹਿਲੇ 2 ਦਿਨ ਜਦੋਂ ਤਕਲੀਫ ਹੈ ਉਦੋਂ ਤਾਂ ਜਾਨੀ ਔਰਤ ਨੂੰ ਜਬਰੀ ਇਸ ਪਾਸੇ ਵੱਲ ਦਾ ਕੋਈ ਮਤਲਬ ਨਹੀਂ ਬਣਦਾ, ਪਰ ਬਾਅਦ ਵਿੱਚ ਜਿਵੇਂ ਇਸ ਚੀਜ਼ ਨੂੰ ਜਦੋਂ ਫਲੋ ਥੋੜਾ ਹੋ ਜਾਏ ਤਾਂ ਉਹਦੇ ਵਿੱਚ ਰੋਕ ਵੀ ਕੋਈ ਨਹੀਂ ਹੁੰਦੀ। ਪਰ ਇਹ ਕਹਿਣਾ ਕਿ ਸਾਡਾ ਦਿਲ ਨਾ ਆ ਜਾਏ ਇਸ ਕਰਕੇ ਪਰਾਂ ਧੱਕ ਦਿੰਨੇ ਆ, ਮਾਸੂਮ ਬੱਚੇ ਵੀ ਪਰਾਂ ਖਿੱਚ ਲਓ, ਇਹ ਤਾਂ ਸਰਾਸਰ ਜ਼ੁਲਮ ਹੈ।
ਜੀ ਬਿਲਕੁਲ। ਹਰਸ਼ਿੰਦਰ ਜੀ, ਆਖਰੀ ਸਵਾਲ, ਕੀ ਲੱਗਦਾ ਨਹੀਂ ਮੈਂਸਟਰੂਅਲ ਹੈਲਥ ਜਿਹੜੀ ਹੈ ਫੰਡਾਮੈਂਟਲ ਹਿਊਮਨ ਰਾਈਟ ਹੋਣੀ ਚਾਹੀਦੀ, ਸਟਿਗਮਾ ਨਹੀਂ ਹੋਣੀ ਚਾਹੀਦੀ, ਨਾ ਸਿਰਫ ਇੰਡੀਅਨ ਸੁਸਾਇਟੀ ਵਿੱਚ ਬਲਕਿ ਹੋਰ ਥਾਵਾਂ ਤੇ ਵੀ ਦੁਨੀਆ ਵਿੱਚ?
ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਮੈਂ ਤਾਂ ਹੀ ਪਹਿਲਾਂ ਵੀ ਤੁਹਾਨੂੰ ਗੱਲ ਕੀਤੀ ਸੀ ਆਫ the camera we salute ਕਰਦੀ ਹਾਂ ਨੀਲਮ ਜੀ ਤੁਹਾਨੂੰ ਵੀ ਤੇ ਤੁਹਾਡੇ ਇਹ ਅਨਕੱਟ ਸਾਰੇ ਜਿੰਨੇ ਵੀ ਨੇ ਉਹਨਾਂ ਸਾਰਿਆਂ ਨੂੰ, ਕਿਉਂਕਿ ਇਹ ਕੋਈ ਇਹੋ ਜਿਹੀ ਮੁੱਦਾ ਚੁੱਕਣਾ ਵੀ ਆਪਣੇ ਆਪ ਵਿੱਚ ਬੜਾ ਦਮ ਚਾਹੀਦਾ ਹੁੰਦਾ। ਆਮ ਤੌਰ ਤੇ ਇਸ ਮੁੱਦੇ ਦੀ ਡਿਸਕਸ਼ਨ ਨੂੰ ਹੀ ਟੋਟਲ ਰੋਕ ਲਾ ਦਿੱਤੀ ਜਾਂਦੀ ਹੈ। ਸੋ ਇਹ ਗੱਲ ਬਿਲਕੁਲ ਮੈਂ 100% ਸਹਿਮਤ ਹਾਂ ਕਿ ਜਿੱਥੇ ਅਸੀਂ ਅਜੇ ਤੱਕ ਫੀਮੇਲਸ ਦੇ ਰਾਈਟਸ ਲਈ ਇੰਟਰਨੈਸ਼ਨਲ ਲੈਵਲ ਤੇ ਲੜ ਰਹੇ ਹਾਂ, ਅਜੇ ਵੀ UN ਦੀ ਬੀਜਿੰਗ ਡੈਕਲੇਰੇਸ਼ਨ ਵਿੱਚ ਇੱਥੇ ਤੱਕ ਕਿਹਾ ਸੀ ਕਿ ਇਹ ਜਿੰਨੇ ਜ਼ੁਲਮ ਔਰਤਾਂ ਤੇ ਅੱਜ ਵੀ ਹੋ ਰਹੇ ਨੇ, ਯੂਨਾਈਟਿਡ ਨੇਸ਼ਨਸ 'ਚ ਹੋਇਆ ਸੀ, ਉਹਨਾਂ ਦੇ ਵੱਲੋਂ ਹੀ ਲਿਖਿਆ ਕਿ ਉਹ ਤਾਂ ਯਾਨੀ ਉਹਦਾ ਕਰੋੜਵਾਂ ਹਿੱਸਾ ਵੀ ਹਾਲੇ ਅਸੀਂ ਹੱਲ ਨਹੀਂ ਕੀਤਾ, ਇੰਨੇ ਜ਼ੁਲਮ ਔਰਤਾਂ ਦੇ ਵੱਖੋ ਵੱਖਰੇ ਹਿੱਸਿਆਂ ਤੇ ਹੋ ਰਹੇ ਨੇ, ਜਿਨ੍ਹਾਂ 'ਚ ਮੈਂਸਟਰਲ ਇਸ਼ੂ ਇੱਕ ਮੁੱਖ ਤੌਰ ਤੇ ਸਾਹਮਣੇ ਉੱਭਰ ਕੇ ਆਇਆ ਕਿ ਘੱਟੋ ਘੱਟ ਇਸ ਵਾਸਤੇ ਜ਼ਰੂਰ ਹੰਭਲਾ ਮਾਰਨਾ ਚਾਹੀਦਾ, ਚੁਫੇਰੇ ਸਾਰਿਆਂ ਨਾਲ ਇਹ ਗੱਲ ਕਰਨ ਦੀ ਲੋੜ ਏ, ਅਵੇਅਰਨੈਸ ਦੀ ਲੋੜ ਏ ਕਿ ਇਹ ਤਾਂ ਉਹਦੇ ਮਨੁੱਖੀ ਅਧਿਕਾਰਾਂ ਦਾ ਹਿੱਸਾ ਹੈ ਤੇ ਸਖਤੀ ਨਾਲ ਇਹਦਾ ਵਿਰੋਧ ਹੋਣਾ ਚਾਹੀਦਾ ਜਦੋਂ ਔਰਤ ਨੂੰ ਪਰਾਂ ਧੱਕਿਆ ਜਾਂਦਾ, ਭਾਵੇਂ ਉਹ ਧਾਰਮਿਕ ਥਾਵਾਂ ਤੋਂ ਹੋਏ, ਭਾਵੇਂ ਘਰਾਂ ਵਿੱਚੋਂ ਹੋਏ। ਯਾਨੀ ਉਹ ਉਦੋਂ ਭਿੱਟੀ ਨਹੀਂ ਹੋਈ, ਉਦੋਂ ਪਵਿੱਤਰ ਹੁੰਦੀ ਜੇ, ਕਿਉਂਕਿ ਉਹ ਇੱਕ ਮਾਂ ਬਣਨ ਦਾ ਦਰਜਾ ਹਾਸਲ ਕਰ ਲੈਂਦੀ ਹੈ ਤੇ ਕਿਸੇ ਅਗਲੇ ਨੂੰ ਜਨਮ ਦੇ ਦੇਣਾ, ਇੱਕ ਮਾਂ ਹੋਣਾ ਜਿਹਦੇ ਅੱਗੇ ਹਰ ਮਰਦ ਦਾ ਸਿਰ ਵੀ ਝੁਕਦਾ ਕਿ ਅਸੀਂ ਮਾਂ ਦੇ ਅੱਗੇ ਝੁਕਣ ਲਈ ਉੱਥੇ ਜਾ ਰਹੇ ਹਾਂ, ਭਾਵੇਂ ਮਾਂ ਅੰਬਾ ਹੋਏ, ਜਗਦੰਬਾ ਹੋਏ।
ਜੀ
ਬਿਲਕੁਲ ਇੰਝ ਹੀ ਔਰਤ ਉਸ ਸਮੇਂ ਸਭ ਤੋਂ ਉੱਚਾ ਰੁਤਬਾ ਹੁੰਦਾ ਜਦੋਂ ਉਹਨੂੰ ਮਾਹਵਾਰੀ ਸ਼ੁਰੂ ਹੁੰਦੀ ਹੈ। ਸੋ ਉਦੋਂ ਉਹਦੀ ਕਦਰ ਕਰਨ ਦੀ ਲੋੜ ਹੈ, ਨਾ ਕਿ ਉਹਨੂੰ ਪਰਾਂ ਸੁੱਟਣ ਦੀ।
ਜੀ, ਬਹੁਤ ਸ਼ੁਕਰੀਆ ਹਰਸ਼ਿੰਦਰ ਜੀ the unmute ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਤਾਂ ਉਮੀਦ ਹੈ ਸਾਡੇ ਦਰਸ਼ਕਾਂ ਨੂੰ ਤਮਾਮ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ ਤੇ ਜੋ ਮਿਥਸ ਹੈ ਉਹ ਵੀ ਦੂਰ ਹੋ ਗਈਆਂ ਹੋਣਗੀਆਂ। ਤੇ ਹੁਣ ਅਸੀਂ ਵੀ ਅਪੀਲ ਕਰਦੇ ਹਾਂ ਕਿ ਜਦੋਂ ਇਹ ਦੁੱਖ ਦੀ ਘੜੀ, ਇੱਕ ਦਰਦ ਦੀ ਘੜੀ ਉਸ ਮਹਿਲਾ ਦੇ ਲਈ ਹੁੰਦੀ ਹੈ, ਤਾਂ ਉਸ ਨੂੰ ਦੂਰ ਨਾ ਕਰਿਆ ਜਾਵੇ, ਆਪਣੇ ਨੇੜੇ ਰੱਖਿਆ ਜਾਵੇ, ਮੈਂਟਲੀ ਇਮੋਸ਼ਨਲੀ ਉਸ ਨੂੰ ਸਪੋਰਟ ਕੀਤਾ ਜਾਵੇ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਤੇ ਆਪਣੇ ਕਮੈਂਟਸ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ।
ਜੀ, ਮੇਰਾ ਫਿਰ ਇੱਕ ਵਾਰ ਧੰਨਵਾਦ ਸਾਰੇ ਅਨਮਿਊਟ ਨੂੰ ਨਾ ਚਲਾਉਣ ਵਾਲੇ ਸਾਰੇ ਹੀ ਆਗੂਆਂ ਦਾ ਤੇ ਤੁਹਾਡਾ ਵੀ ਬਹੁਤ ਧੰਨਵਾਦ।